ਅੱਜ ਫੇਰ। ਹਾਂਜੀ, ਅੱਛਾ, ਮੇਰੀ ਇੱਕ ਰਿਕੁਐਸਟ ਹੈ, ਬਾਅਦ ਚੋਂ ਕਰਾਂਗੇ, ਮੈਂ ਭੁੱਲ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੇ ਜਿਸ ਤਰੀਕੇ ਦੇ ਨਾਲ ਮਿਲ ਰਿਹਾ ਹੁਲਾਰਾ ਮਿਲ ਰਿਹਾ ਕੰਪੇਨ ਨੂੰ, ਔਰ ਤੁਸੀਂ ਵੇਖ ਰਹੇ ਹੋ ਕਿ ਕਿੰਨੀ ਦੇਰ ਤੱਕ ਵੇਟ ਕਰਦੇ ਰਹੇ ਨੇ। ਇਸੇ ਤਰ੍ਹਾਂ ਹੀ ਮੈਂ ਸੁਜਾਨਪੁਰ ਚ ਅੱਜ ਫਿਰਦਾ ਆਇਆ ਤੇ ਉੱਥੇ ਵੀ ਮੈਂ ਵੇਖਿਆ ਕਿ ਸੜਕਾਂ ਦਾ ਇੰਨਾ ਬੁਰਾ ਹਾਲ। ਬੱਬੂ 15 ਸਾਲ ਐਮਐਲਏ ਰਿਹਾ, 5 ਸਾਲ ਸਪੀਕਰ ਰਿਹਾ, 10 ਸਾਲ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ ਰਹੀ, ਪਰ ਜੋ ਉੱਥੇ ਡਿਵੈਲਪਮੈਂਟ ਨਾਂ ਦੀ ਬਿਲਕੁਲ ਚੀਜ਼ ਨਹੀਂ। ਪਾਣੀ ਦਾ ਕਿਤੇ ਲੋਕਾਂ ਨੂੰ ਪਤਾ ਨਹੀਂ, ਬਿਜਲੀ ਉੱਥੇ ਨਹੀਂ, ਤਾਂ ਇਹ ਉੱਥੇ ਕਨੈਕਟੀਵਿਟੀ ਉੱਥੇ ਹੈ ਨਹੀਂ ਮੋਬਾਈਲ ਦੀ। ਉੱਥੇ ਮੈਂ ਬੈਠਾ ਪਿੰਡ 'ਚ ਬਿਲਕੁਲ ਕਨੈਕਸ਼ਨ ਹੈ ਨਹੀਂ ਸੀ। ਇਹ ਚੀਜ਼ਾਂ ਸਾਰੀਆਂ ਕਰਾਂਗੇ। ਬੜਾ ਨਿਗਲੈਕਟਡ ਏਰੀਆ। ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿਹੜੀ ਪੀਐਲਪੀਏ ਆ, ਉਹਦਾ ਅੱਜ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਉਹਨਾਂ ਦੇ ਜਿਹੜੇ ਜ਼ਮੀਨਾਂ ਨੇ, ਸੈਕਸ਼ਨ 4 ਜਿਹੜਾ, ਇਹਨੂੰ ਹਟਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕੀਤੀ ਜਾਏਗੀ ਤਾਂ ਕਿ ਲੋਕਾਂ ਦਾ ਜਿਹੜੀਆਂ ਥੋੜ੍ਹੀ ਥੋੜ੍ਹੀ ਜ਼ਮੀਨਾਂ ਤੇ ਜਿੱਥੇ ਘਰ ਵੀ ਨਹੀਂ ਬਣ ਸਕਦੇ, ਉਹਨਾਂ ਦੀ ਪਰਮਿਸ਼ਨ।
70 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਬੇਸਿਕ ਜ਼ਰੂਰਤਾਂ ਲੋਕਾਂ ਦੀਆਂ ਨਹੀਂ ਪੂਰੀਆਂ ਹੋ ਪਾ ਰਹੀਆਂ, ਕੀ ਕਾਰਨ ਮੰਨਦੇ ਹੋ? 70 ਸਾਲ ਤੋਂ ਵੱਧ ਦੀ ਆਜ਼ਾਦੀ ਦੇ ਸਮੇਂ ਬੇਸਿਕ ਜ਼ਰੂਰਤਾਂ ਅਜੇ ਵੀ ਲੋਕ ਤੋਂ ਵਾਂਝੇ ਨੇ।
ਦੇਖੋ, ਗੱਲ ਸੁਣੋ, ਤੁਸੀਂ ਬੋਲਦੇ ਮੇਰੀ ਸਪੀਚ ਨਹੀਂ ਸੁਣੀ, ਉਹ ਸਪੀਚ ਹੀ ਲੋਕਾਂ ਨੂੰ ਸੁਣਾ ਦੇ, ਸਾਰੇ ਤੁਹਾਨੂੰ ਜਵਾਬ ਦੇ ਦਾਂਗੇ।
ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਇੱਕ ਜੰਜ ਘਰ ਬਣ ਰਿਹਾ ਸੀ ਔਰ ਦੁਬਾਰਾ ਹਨੇਰੀ ਕਰਕੇ
ਮੈਂ ਤੇ ਇਹੋ ਤੇ ਕਹਿ ਰਿਹਾ ਯਾਰ, ਉਹ ਮੰਤਰੀ ਕੋਲ ਪੁੱਛੋ, ਮੈਨੂੰ ਨਾ ਪੁੱਛੋ, ਮੈਂ ਤੇ ਨਹੀਂ ਬਣਾਇਆ। ਉਹ ਮੰਤਰੀ ਨੂੰ ਪੁੱਛੋ ਕਿਉਂ ਡਿੱਗਿਆ, ਇਹ ਉਹਨੂੰ ਪੁੱਛੋ। ਤੇ ਮੇਰੀ ਇੱਕ ਮਿੰਟ ਸੁਣ ਲਓ, ਮੈਂ ਮੁੱਦਿਆਂ ਦੀ ਲੜਾਈ ਲੜਦਾ ਹੁੰਦਾ, ਮੈਂ ਛੋਟੇ ਲੈਵਲ ਤੇ ਨਹੀਂ ਜਾਂਦਾ।
ਪਿਛਲੇ ਕੱਲ ਕਾਂਗਰਸੀ ਮੇਅਰ ਦੇ ਉੱਤੇ ਵੀ ਜਿਹੜੀ ਈਡੀ ਦੀ ਰੇਡ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਈਡੀ ਦੀ ਰੇਡ ਹੋਈ ਕਿਉਂਕਿ ਕਲਾ ਉੱਥੇ ਬਟਾਲੇ ਦੇ ਵਿੱਚ ਬੱਸਾਂ ਖਾਲੀ ਆਈਆਂ। ਜਿਹਦੇ ਪ੍ਰਧਾਨ ਮੰਤਰੀ ਚਲਾ ਗਿਆ, ਉਸ ਵੇਲੇ ਸਭ ਤੋਂ ਵਧੀਆ ਮੇਅਰ ਜਿਹਨੇ 25% ਲੈਸ ਦੇ ਉੱਤੇ ਟੈਂਡਰ ਦਿੱਤੇ, ਪੂਰੇ ਪੰਜਾਬ 'ਚ ਇਹੋ ਜਿਹਾ ਮੇਅਰ ਨਹੀਂ ਹੋਣਾ। ਉਸ ਮੇਅਰ ਨੂੰ ਧਮਕਾਉਣ ਲਈ, ਡਰਾਉਣ ਲਈ ਉਹਦੇ ਤੇ ਈਡੀ ਦੀ, ਇਨਕਮ ਟੈਕਸ ਦੀ ਰੇਡ ਹੈ, ਕੋਈ ਪਰਵਾਹ ਨਹੀਂ ਸਾਨੂੰ।
ਪ੍ਰਧਾਨ ਮੰਤਰੀ ਦੇ ਆਉਣ ਤੋਂ ਬਾਅਦ
ਪ੍ਰਧਾਨ ਮੰਤਰੀ ਦੀ ਫੇਰੀਆਂ ਨੂੰ ਕਿਵੇਂ ਦੇਖ ਰਹੇ ਹੋ? ਪ੍ਰਧਾਨ ਮੰਤਰੀ ਦੀ ਫੇਰੀਆਂ ਨੂੰ।
India Crime News, जुल्म के खिलाफ जंग। आप देख रहे हैं India Crime News.